ਸੰਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈ ਪਟਿਆਲਾ ਪੁਲਿਸ ਬਿਲਕੁਲ ਮੁਸਤੈਦ ਹੈ 15 ਅਗਸਤ ਦਾ ਜਿਹੜਾ ਆਜ਼ਾਦੀ ਦਿਹਾੜਾ ਆ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਵੀ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰੇ ਸ਼ਿਫਟਿੰਗ ਨਾਕਾਬੰਦੀ 플ੈਗ ਮਾਰਚਸ ਵਿਜ਼ੀਬਲ ਪੁਲਿਸਿੰਗ ਨੂੰ ਇਨਸ਼ੋਰ ਕਰਨ ਲਈ ਜਿਹੜੇ ਹੋਰ ਕੋਈ ਉਪਰਾਲੇ ਨੇ ਉਹ ਸਾਰੇ ਕੀਤੇ ਜਾ ਰਹੇ ਕ라우ਡਿਡ ਪਲੇਸਸ ਦੀ ਮਾਲਸ ਦੀ ਬਾਜ਼ਾਰਾਂ ਦੀ ਚੈਕਿੰਗ ਉੱਥੇ ਫਲੈਗ ਮਾਰਚਸ ਸਰਾਵਾਂ ਧਰਮਸ਼ਾਲਾ ਹੋਟਲ ਜਿੱਥੇ ਕੋਈ ਮਾੜਾ ਅਨਸਰ ਆ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਮਕਸਦ ਨਾਲ ਉੱਥੇ ਠਹਿਰ ਸਕਦਾ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਕਿਸੇ ਵੀ ਬਾਹਰੀ ਵਿਅਕਤੀ ਨੂੰ ਸ਼ੱਕੀ ਵਿਅਕਤੀ ਨੂੰ ਜਾਂ ਸ਼ੱਕੀ ਵਸਤੂ ਨੂੰ ਅਸੀਂ ਵੈਨਿਊ ਦੇ ਆਲੇ-ਦੋਲੇ ਲਾਉ ਨਹੀਂ ਕਰਾਂਗੇ ਵੈਨਿਊ ਦਾ ਜਿਹੜਾ ਪਾਰਕਿੰਗ ਅਰੇਂਜਮੈਂਟ ਆ ਆਊਟਰ ਕੋਰਡਨ ਇਨਰ ਕੋਰਡਨ ਸਟੇਜ ਦੇ ਅਰੇਂਜਮੈਂਟ ਤੇ ਪ੍ਰੇਡ ਦੇ ਅਰੇਂਜਮੈਂਟ ਹਰੇਕ ਅਰੇਂਜਮੈਂਟ ਬਿਲਕੁਲ ਚਾਕ ਚੁਬੰਦ ਹੋਊਗਾ ਮਾਂਜੋਕ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਸ਼੍ਰੀ ਅਰਪੀ ਸ਼ੁਕਲਾ ਆਈਪੀਐਸ ਦੀ ਓਵਰਆਲ ਨਿਗਰਾਨੀ ਹੇਠ ਇਸ ਪ੍ਰੋਗਰਾਮ ਨੂੰ ਅਸੀਂ ਬਿਲਕੁਲ ਨਿਰਵਿਘਨ ਇਹ ਵਧੀਆ ਤਰੀਕੇ ਨਾਲ ਕਰਾਵਾਂ ਕਿਸੇ ਪ੍ਰਕਾਰ ਦੀ ਦੇਖੋ 3 ਲੇਅਰ ਸਿਕਿਉਰਿਟੀ ਲੱਗੂਗੀ ਜੀ ਵੱਡੇ ਨਾਕੇ ਦਰਮਿਆਨੇ ਨਾਕੇ ਤੇ ਬਿਲਕੁਲ ਵੈਨਿਊ ਦੇ ਆਲੇ ਦੋਲੇ ਵਾਲੇ ਛੋਟੇ ਨਾਕੇ 3 ਲੇਅਰ ਨਾਕਾਬੰਦੀ ਤੋਂ ਇਲਾਵਾ ਪੈਟਰੋਲਿੰਗ ਤੇ ਜੇਕਰ ਕੋਈ ਧਰਨਾ ਜਾਂ ਮੁਜ਼ਾਹਰਾ ਕਿ 15 ਅਗਸਤ ਨੂੰ ਕਿਸੇ ਵੀ ਇਸ ਪ੍ਰਕਾਰ ਦੇ ਦਰਨੇ ਮੁਜਾਰੇ ਦੀ ਕੋਈ ਗੁੰਜਾਇਸ਼ ਨਹੀਂ ਜਿਹਦੇ ਰਾਹੀਂ ਇੱਕ ਨੈਸ਼ਨਲ ਫੰਕਸ਼ਨ ਨੂੰ ਡਿਸਟਰਬ ਕੀਤਾ ਜਾ ਸਕੇ ਤੇ ਮੇਰੀ ਮੇਰੀ ਸਾਰਿਆਂ ਨੂੰ ਜਥੇਬੰਦੀਆਂ ਨੂੰ ਵੀ ਮੇਰੀ ਅਪੀਲ ਆ ਕਿ ਪ੍ਰੋਪਰ ਮੈਮੋਰੰਡਮ ਲੈ ਕੇ ਜਾਂ ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਜ਼ਰੂਰ ਕੀਤਾ ਜਾਊਗਾ ਪਰੰਤੂ ਇੱਕ ਨੈਸ਼ਨਲ ਫੰਕਸ਼ਨ ਦੀ ਜਿਹੜੀ ਅਖੰਡਤਾ ਆ ਜਿਹੜੀ ਉਦੀ ਸੈਨਿਟਿਟੀ ਉਹਨੂੰ ਡਿਸਟਰਬ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ ਜਿਹੜਾ ਸਾਰੇ ਪੰਜਾਬ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ ਜਿਹੜੇ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਉਸ ਦੇ ਉੱਤੇ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ ਸਪੈਸ਼ਲ ਆਪਰੇਸ਼ਨਸ ਚਲਾਏ ਜਾ ਰਹੇ ਹਨ ਔਰ ਸੀਨੀਅਰ ਆਫਸਰਸ ਨੂੰ ਚੰਡੀਗੜ੍ਹੋਂ ਵੀ ਭੇਜਿਆ ਗਿਆ ਹੈ ਜ਼ਿਲ੍ਹਿਆਂ ਦੇ ਵਿੱਚ ਤਾਂ ਕਿ ਉਹ ਜਾ ਕੇ ਜਿਹੜੇ ਸਾਡੇ ਆਪਰੇਸ਼ਨਸ ਚੱਲ ਰਹੇ ਹਨ ਉਹਨਾਂ ਨੂੰ ਸੁਪਰਵਾਈਜ਼ ਪਬਲਿਕ ਨੂੰ ਕੀ ਮੈਸੇਜ ਹੈ ਜਾਦੀ ਜਿਹੜਾ ਦੇਖਣ ਲਈ ਵੀ ਆਉਂਦੇ ਨੇ ਕਿ ਕੀ ਮੈਸੇਜ ਹੈ ਪਬਲਿਕ ਨੂੰ ਇਹਹੀ ਮੈਸੇਜ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੁਸਤ ਹੈ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਵਿਆਪਕ ਪ੍ਰਬੰਧ ਕੀਤੇ ਹਨ ਔਰ ਹਮ-ਘੁਮਾ ਕੇ ਲੋਕਾਂ ਨੂੰ ਇਹ ਜਿਹੜਾ ਰਾਸ਼ਟਰੀ ਦਿਹਾੜਾ ਹੈ ਇਸ ਦੇ ਸੈਲੀਬ੍ਰੇਸ਼ਨ ਵਿੱਚ ਸ਼ਾਮਿਲ ਹੋਣਾ ਚਾਹੀਦਾ ਤਾਰੀਖ 26 ਜੁਲਾਈ ਨੂੰ ਲੋਕਾਂ ਲਈ ਵੀ ਵੀਡੀਓ ਕਿੰਨੇ ਕਿੰਨੇ ਘੰਟੇ ਕடਾਇਆ ਜਾਏਗਾ ਜਿਹਨਾਂ ਦੇ ਪੰਜਾਬ ਦੇ ਵਿੱਚ ਲੇਕਿਨ ਕੋਈ ਤਿਆਰੀ ਨਹੀਂ ਹੈ ਜਿਹੜੇ ਵੀ ਥ੍ਰੈਟ ਪਰਸੈਪਸ਼ਨ ਸਾਡੇ ਕੋਲ ਆਇਆ ਪੰਜਾਬ ਪੁਲਿਸ ਵੱਲੋਂ ਉਸ ਨੂੰ ਕਾਊਂਟਰ ਕਰਨ ਲਈ ਆਪਰੇਸ਼ਨਸ ਜਾਰੀ ਨੇ ਅਤੇ ਲਗਾਤਾਰ ਸੀਨੀਅਰ ਆਫਸਰਸ ਔਰ ਸਾਡੀ ਫੋਰਸ 59 ਦੇ ਕਰੀਬ ਐਡੀਸ਼ਨਲ ਕੰਪਨੀਆਂ ਅਸੀਂ ਮੋਬਾਈਲਾਈਜ਼ ਕਰਕੇ ਜ਼ਿਲ੍ਹਿਆਂ ਨੂੰ ਬਿਤੀਆਂ ਜਿਹੜੇ ਕਿ ਸਾਡੇ ਸਪੈਸ਼ਲ ਆਪਰੇਸ਼ਨਸ ਚੱਲ ਰਹੇ ਆ ਜਿਹੜੇ ਸੰਵੇਦਨਸ਼ੀਲ ਇਲਾਕੇ ਆ ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਹੈ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਜਿਹੜੇ ਪੀੜਪਾੜ ਵਾਲੇ ਇਲਾਕੇ ਆ ਰਹੇ ਨੇ ਸਪੈਸ਼ਲੀ ਬਸ ਸਟੈਂਡਸ ਔਰ ਆਦੀ ਸਥਾਨਾਂ ਦੀ ਔਰ ਇੱਕ ਰਾਤਰੀ ਗਲਬਾ ਅਸੀਂ ਸ਼ੁਰੂ ਕੀਤਾ ਹੈ ਨਾਈਟ ਆਪਰੇਸ਼ਨਸ ਜਿਸ ਦੇ ਵਿੱਚ ਤਕਰੀਬਨ 9000 ਸਾਡਾ ਪੁਲਿਸ ਅਫਸਰ ਰਾਤ ਨੂੰ ਵੀ ਮੁਸਤੈਦ ਰਹਿੰਦਾ ਹੈ ਤਾਂ ਕਿ ਜਿਹੜੇ ਮਾੜੇ ਅੰਸਰ ਹੈ ਜਿਹੜੇ ਐਂਟੀ ਨੈਸ਼ਨਲ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਤੇ ਨਿਗਾਹ ਰੱਖੀ